ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਇੱਕ ਮੇਨ ਟੌਪਿਕ ਆ, ਜਿਹੜੇ ਵੀਰਾਂ ਭਰਾਵਾਂ ਨੂੰ ਹਰ ਇੱਕ ਨੂੰ ਵੇਟ ਹੁੰਦੀ ਆ ਇਸ ਟੌਪਿਕ ਬਾਰੇ ਗੱਲਬਾਤ ਕਰਨਾ, ਸੁਣਨ ਦੀ ਜਾਂ ਇਸ ਬਾਰੇ ਇਨਫੋਰਮੇਸ਼ਨ ਲੈਣ ਦੀ। ਇਹ ਟੌਪਿਕ ਆਪਣਾ ਹੈਗਾ ਵਾ ਸੈਲਰੀ ਦੇ ਉੱਤੇ ਕਿ Italy ਵਿੱਚ ਕਿੰਨੀ ਸੈਲਰੀ ਹੁੰਦੀ ਆ, ਕੋਈ ਬੰਦਾ ਜਿਹੜਾ ਨਵਾਂ ਆਉਂਦਾ ਵਾ ਉਹ ਕਿੰਨੇ ਕੁ ਪੈਸੇ ਕਮਾ ਲੈਂਦਾ ਵਾ, ਕਿੰਨਾ ਖਰਚਾ ਹੁੰਦਾ ਵਾ। ਮੇਨ ਆਪਣਾ ਟੌਪਿਕ ਇਹੋ ਆ ਕਿ ਕਿੰਨੀ ਸੈਲਰੀ ਹੈ Italy ਵਿੱਚ ਤੇ ਕਿੰਨਾ ਖਰਚਾ ਵਾ, ਠੀਕ ਹੈ, ਤੇ ਆਪਾਂ ਨੂੰ ਕੁਝ ਕਿੰਨਾ ਕੀ ਕੁ ਬਚਦਾ, ਕੁਝ ਬਚਦਾ ਵੀ ਹੈਗਾ ਕਿ ਨਹੀਂ ਬਚਦਾ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਆ ਕਿ ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ ਹੋਏ ਆ ਉੱਥੇ Instagram ਦੇ ਉੱਤੇ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜੇਕਰ ਤੁਹਾਨੂੰ ਉੱਥੇ ਆਪਸ਼ਨ ਸ਼ੋ ਹੁੰਦੀ ਹੈ ਮੈਸੇਜ ਬੰਦ ਹੋਣ, ਮਤਲਬ ਕਿ ਤੁਸੀਂ ਮੈਂ ਮਤਲਬ ਕਿ ਮੈਸੇਜ ਬੰਦ ਕੀਤੇ ਹੋਏ ਆ, ਉਹਦਾ ਹੱਲ ਮੈਂ ਇਹ ਕੱਢਿਆ ਵਾ ਕਿ ਤੁਸੀਂ ਮੈਂ ਉੱਥੇ ਪੋਸਟਾਂ ਪਾਈਆਂ ਵਾ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ। ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਕਰੀਏ ਫਿਰ ਵੀਡੀਓ ਸਟਾਰਟ, ਜ਼ਿਆਦਾ ਚਿਰ ਨਾ ਲੈਂਦੇ ਹੋਏ, ਟਾਈਮ ਨਾ ਵੇਸਟ ਕਰਦੇ ਹੋਏ ਕਰਦੇ ਹਾਂ ਵੀਡੀਓ ਸਟਾਰਟ। ਮੈਂ ਕਾਫੀ ਪੈਨ ਪਹਿਲਾਂ ਹੀ ਫੜ ਕੇ ਰੱਖ ਲਿਆ ਆਪਣੇ ਕੋਲੋਂ ਕਿ ਲਿਖੀ ਜਾਵਾਂਗੇ, ਮਤਲਬ ਕਿ ਵੇਖਾਂਗੇ ਆਪਾਂ ਵੀ ਕਿੰਨਾ ਬੰਦਾ ਕਮਾ ਸਕਦਾ ਵਾ, ਕਿਹੜਾ ਕੰਮ ਕਰਦਾ ਹੋਊਗਾ, ਕਿੰਨੇ ਘੰਟੇ ਕੰਮ ਹੋਊਗਾ ਤੇ ਉਸ ਤੋਂ ਬਾਅਦ ਕਿੰਨਾ ਖਰਚਾ ਵਾ, ਉਹ ਆਪਾਂ ਮਾਈਨਸ ਕਰਾਂਗੇ ਤੇ ਲਾਸਟ ਤੇ ਆਪਾਂ ਨੂੰ ਕੀ ਬਚਦਾ ਵਾ, ਇਹ ਆਪਾਂ ਮਤਲਬ ਕਿ ਪੂਰਾ ਕੈਲਕੂਲੇਟ ਕਰਾਂਗੇ। ਉਂਝ ਮਤਲਬ ਕਿ ਜੇਕਰ ਇਕੱਲਾ ਬੋਲੀ ਜਾਈਏ ਉਹ ਆਪਾਂ ਨੂੰ ਚੇਤਾ ਭੁੱਲ ਜਾਂਦਾ, ਜੇਕਰ ਲਿਖਿਆ ਹੋਊਗਾ ਫਿਰ ਆਪਾਂ ਨੂੰ ਚੇਤਾ ਨਹੀਂ ਭੁੱਲੂਗਾ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲਈਏ, ਜਿਹੜੇ ਪੈਸੇ ਮਿਲਦੇ ਆ ਇਹ ਮਿਲਦੇ ਆ ਦੋ ਤਰੀਕਿਆਂ ਨਾਲ। ਇੱਕ ਮਿਲਦੇ ਆ ਤੁਹਾਡੀ ਫੀਸ ਤਨਖਾਹ ਹੁੰਦੀ ਹੈ, ਫੀਸ ਹੁੰਦੀ ਆ ਪੱਕੀ ਤਨਖਾਹ ਤੁਹਾਡੀ ਕਿ ਮਹੀਨੇ ਦੇ ਮਹੀਨੇ ਤੁਹਾਨੂੰ ਪੈਸੇ ਮਿਲਣੇ ਆ। ਤੁਸੀਂ ਭਾਵੇਂ ਅੱਠ ਘੰਟੇ ਕੰਮ ਕਰੋ, ਭਾਵੇਂ ਦਸ ਘੰਟੇ ਕੰਮ ਕਰੋ, ਭਾਵੇਂ ਪੰਜ ਘੰਟੇ ਕੰਮ ਕਰੋ, ਭਾਵੇਂ ਛੇ ਘੰਟੇ ਕੰਮ ਕਰੋ। ਇਹ ਮਿਲਦੀ ਹੈ ਤੁਹਾਨੂੰ ਜਦੋਂ ਤੁਸੀਂ ਕੰਮ ਕਰਦੇ ਜੇ, ਜਦੋਂ ਆਪਾਂ ਕਹਿ ਦਿੰਦੇ ਹਾਂ ਮੱਝਾਂ ਵਾਲਾ ਕੰਮ, ਜਿਹਨੂੰ ਆਪਾਂ ਨੋਰਮਲ ਤੌਰ 'ਤੇ ਕਹਿ ਦਿੰਦੇ ਹਾਂ ਖੇਤੀਬਾੜੀ ਵਾਲਾ ਕੰਮ। ਪਰ ਇਹ ਨਹੀਂ ਕਿ ਖੇਤੀਬਾੜੀ ਵਿੱਚ ਘੰਟੇ ਦੇ ਪੈਸੇ ਵੀ ਮਿਲਦੇ, ਉਹ ਵੀ ਕੰਮ ਹੈਗਾ। ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿ ਜਿਵੇਂ ਮਤਲਬ ਕਿ ਤੁਸੀਂ ਪੱਠੇ ਪਾਉਣੇ ਆ, ਗਾਵਾਂ ਨੂੰ ਚੋਣਾ ਵਾ, ਇਹ ਵਾਲਾ ਕੰਮ ਜਿਹੜਾ ਵਾ, ਜਿਹਦੇ 'ਤੇ ਨੋਰਮਲੀ ਗੱਲ ਜਿਹੜੇ ਜ਼ਿਆਦਾ ਬੰਦੇ ਆ ਉਹ ਇਹ ਕੰਮ ਕਰਦੇ ਆ ਆਪਣੀ ਇੰਡੀਆ, ਜਿਹੜੇ ਇੰਡੀਅਨ ਆਉਂਦੇ ਆ ਇੱਥੇ, ਕਿਉਂਕਿ ਉਹਨਾਂ ਨੂੰ ਕੰਮ ਆਉਂਦਾ ਹੁੰਦਾ ਵਾ ਜਾਂ ਉਹਨਾਂ ਨੂੰ ਕੰਮ ਮਿਲ ਜਾਂਦਾ ਵਾ। ਇਹ ਕੰਮ ਦਾ ਫਾਇਦਾ ਕੀ ਹੁੰਦਾ ਵਾ, ਇਹਦੇ ਵਿੱਚ ਤੁਹਾਨੂੰ ਜਿਹੜੀ ਰਿਹਾਇਸ਼ ਆ, ਰਿਹਾਇਸ਼ ਮਤਲਬ ਕਿ ਤੁਸੀਂ ਜਿਹੜਾ ਤੁਹਾਡਾ ਰਹਿਣ ਆ ਉਹ ਤੁਹਾਨੂੰ ਫ੍ਰੀ ਉੱਥੇ ਨਾਲ ਤੁਹਾਡਾ ਜਿਹੜਾ ਮਾਲਕ ਹੁੰਦਾ ਵਾ ਉਹ ਕੰਮ ਦੇ ਨਾਲ ਹੀ ਉੱਥੇ ਤੁਹਾਨੂੰ ਜਿਹੜੀ ਰਿਹਾਇਸ਼ ਦੇ ਦਿੰਦਾ ਵਾ।
ਤੁਹਾਨੂੰ ਕਿਰਾਇਆ ਨਹੀਂ ਪੈਂਦਾ। ਮੇਨ ਇੱਕ ਚੀਜ਼ ਇਹਦੇ ਵਿੱਚ ਇਹ ਵਾ, ਉਹ ਤੁਸੀਂ ਖਾਣ ਪੀਣ ਵਾਲਾ ਕੰਮ ਵੀ ਮਾੜਾ ਮੋਟਾ, ਮਤਲਬ ਕਿ ਜਿਵੇਂ ਦੁੱਧ ਹੁੰਦਾ ਵਾ, ਉਹ ਤੁਸੀਂ ਉੱਥੋਂ ਮਤਲਬ ਕਿ ਲੈ ਸਕਦੇ, ਤੁਹਾਨੂੰ ਕੁਛ ਨਹੀਂ ਆਉਂਦੇ। ਇਹ ਬੈਨੀਫਿਟ ਜਿਹੜਾ ਹੁੰਦਾ ਵਾ, ਜਿਹੜਾ ਫਾਇਦਾ ਹੁੰਦਾ ਇਹਦਾ ਹੁੰਦਾ। ਮੇਨ ਜਿਹੜਾ ਫਾਇਦਾ ਵਾ ਉਹ ਘਰ ਦਾ ਹੁੰਦਾ ਕਿ ਤੁਹਾਨੂੰ ਜਿਹੜਾ ਘਰ ਵਾ ਨਾਲ ਤੁਹਾਡਾ ਮਾਲਕ ਤੁਹਾਨੂੰ ਜਿਹੜਾ ਵਾ ਉਹ ਘਰ ਦੇ ਦਿੰਦਾ ਵਾ, ਜਿਹੜਾ ਇਹ ਕੰਮ ਹੁੰਦਾ। ਜਦੋਂ ਮਤਲਬ ਕਿ ਇਹਦੇ ਵਿੱਚ ਗਾਵਾਂ ਨੂੰ ਪੱਠੇ ਪਾਉਣੇ ਆ ਤੁਸੀਂ ਅਤੇ ਬਾਅਦ ਵਿੱਚ ਤੁਸੀਂ ਆਪਣਾ ਗਾਵਾਂ ਚੋਣੀਆਂ ਵਾ, ਦੋ ਟਾਈਮ ਸਵੇਰੇ ਹੁੰਦਾ ਅਤੇ ਬਾਅਦ ਸ਼ਾਮ ਨੂੰ ਹੁੰਦਾ, ਦੋ ਟਾਈਮ ਚੋਣੀਆਂ ਹੁੰਦੀਆਂ ਗਾਵਾਂ, ਠੀਕ ਆ, ਇਹ ਕੰਮ ਹੁੰਦਾ। ਇਹਦੇ ਵਿੱਚ ਤਨਖਾਹ ਹੁੰਦੀ ਆ ਫੀਸੋ ਫੀਸੋ, ਮਤਲਬ ਕਿ ਪੱਕੀ ਤਨਖਾਹ ਤੁਹਾਨੂੰ ਮਿਲਣੀ ਹੈ, ਘੰਟਿਆਂ ਦੇ ਹਿਸਾਬ ਨਾਲ ਤੁਹਾਨੂੰ ਤਨਖਾਹ ਨਹੀਂ ਮਿਲਣੀ। ਤੁਸੀਂ ਭਾਵੇਂ ਕੰਮ ਅੱਠ ਘੰਟੇ ਕੀਤਾ ਇੱਕ ਦਿਨ, ਇੱਕ ਦਿਨ ਤੁਸੀਂ ਛੇ ਘੰਟੇ ਕੀਤਾ ਵਾ, ਸੱਤ ਘੰਟੇ ਕੀਤਾ ਵਾ, ਉਹ ਪਰ ਕੰਮ ਡੇਲੀ ਮਤਲਬ ਕਿ ਸੇਮ ਸੇਮ ਜਿਹਾ ਹੁੰਦਾ ਵਾ, ਅੱਠ ਘੰਟੇ ਕੰਮ ਹੁੰਦਾ ਜਾਂ ਛੇ ਘੰਟੇ ਜਾਂ ਸੱਤ ਘੰਟੇ ਕੰਮ ਹੁੰਦਾ, ਇੰਨਾ ਕੰਮ ਹੁੰਦਾ ਤੁਹਾਡਾ, ਠੀਕ ਹੈ। ਜਿਹੜੀ ਤਨਖਾਹ ਮਿਲਦੀ ਆ ਉਹ ਸ਼ੁਰੂ ਹੋ ਜਾਂਦੀ ਆ ਪੰਦਰਾਂ ਸੌ ਯੂਰੋ ਤੋਂ, ਠੀਕ ਹੈ। ਪੰਦਰਾਂ ਸੌ ਯੂਰੋ ਤੋਂ ਜਿਹੜੀ ਤਨਖਾਹ ਤੁਹਾਨੂੰ ਜਿਹੜੀ ਵਾ ਇਹ ਮਿਲਣੀ ਸ਼ੁਰੂ ਹੋ ਜਾਂਦੀ ਹੈ ਜੇਕਰ ਤੁਸੀਂ ਕੋਈ ਇਹ ਗਾਵਾਂ ਵਾਲਾ ਕੰਮ ਕਰਦੇ ਜੇ, ਠੀਕ ਹੈ। ਪਰ ਜੇਕਰ ਤੁਹਾਨੂੰ ਇਹ ਹੱਥੀਂ ਗੁਣ ਆਉਂਦਾ ਹੋਊਗਾ, ਜੇਕਰ ਤੁਹਾਨੂੰ ਨਹੀਂ ਗੁਣ ਆਉਂਦਾ ਫਿਰ ਤੁਸੀਂ ਹੋਰ ਵੀ ਕੰਮ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਪੰਦਰਾਂ ਸੌ ਤੋਂ ਬਾਕੀ ਤੁਹਾਡੇ ਡਿਪੈਂਡ ਵਾ ਕਿ ਤੁਹਾਡਾ ਤੁਹਾਡਾ ਕੰਮ ਕਿੱਦਾਂ ਦਾ ਵਾ। ਮਤਲਬ ਕਿ ਇਹ ਨਹੀਂ ਕਿ ਜੇਕਰ ਤੁਹਾਡੇ ਕੋਲ ਪੰਜ ਛੇ ਗਾਵਾਂ ਵਾ, ਠੀਕ ਹੈ, ਫਿਰ ਤੁਸੀਂ ਇਕੱਲੇ ਵੀ ਕਰ ਸਕਦੇ ਜੇ, ਤੁਹਾਨੂੰ ਪੈਸੇ ਵੀ ਥੋੜ੍ਹੇ ਘੱਟ ਮਿਲਣਗੇ। ਪਰ ਜੇਕਰ ਜ਼ਿਆਦਾ ਗਾਵਾਂ ਵਾ, ਤੁਹਾਡੇ ਨਾਲ ਬੰਦੇ ਵੀ ਹੋਣਗੇ, ਤੁਹਾਨੂੰ ਪੈਸੇ ਵੀ ਵੱਧ ਮਿਲਣਗੇ। ਉਹ ਡਿਪੈਂਡ ਵਾ ਕਿ ਤੁਹਾਡਾ ਜਿਹੜਾ ਵਾ, ਜਿਹੜਾ ਤੁਹਾਡਾ ਦੀਤਾ ਵਾ, ਜਿਹਨੂੰ ਆਪਾਂ ਕਹਿੰਦੇ ਕਿ ਤੁਹਾਡਾ ਜਿਹੜਾ ਮਾਲਕ ਵਾ, ਉਹਦੇ ਕੋਲ ਕਿੰਨੀਆਂ ਗਾਵਾਂ ਵਾ, ਉਹਦਾ ਕਿੱਡਾ ਕੁ ਸਟੋਰ ਆ ਜਿੱਥੇ ਉਹ ਗਾਵਾਂ ਰੱਖੀਆਂ ਉਹਨੇ, ਉਹ ਕਿੱਡਾ ਕੁ ਵੱਡਾ ਵਾ, ਉਹਦੇ 'ਚ ਕਿੰਨੀਆਂ ਗਾਵਾਂ ਵਾ, ਉਸ ਤੋਂ ਬਾਅਦ ਤੁਹਾਨੂੰ ਜਿਹੜੇ ਪੈਸੇ ਮਿਲਦੇ ਆ। ਉਂਝ ਨੋਰਮਲੀ ਆਪਾਂ ਲਾਈਏ ਪੰਦਰਾਂ ਸੌ ਯੂਰੋ ਮਿਲਦਾ ਵਾ ਜੇਕਰ ਇੱਕ ਬੰਦਾ ਕੰਮ ਕਰਦਾ ਵਾ ਗਾਵਾਂ ਵਾਲਾ, ਠੀਕ ਆ। ਪਰ ਇਹ ਫੀਸੋ ਤਨਖਾਹ ਹੁੰਦੀ ਹੈ, ਇਹਦੇ 'ਚ ਇਹ ਨਹੀਂ ਕਿ ਤੁਹਾਨੂੰ ਘੰਟੇ ਦੇ ਹਿਸਾਬ ਨਾਲ ਪੈਸੇ ਮਿਲਦੇ ਆ। ਹੁਣ ਘੰਟੇ ਵਾਲੇ ਦੀ ਗੱਲ ਕਰਦੇ ਹਾਂ ਆਪਾਂ ਵੀ ਘੰਟੇ ਤੁਹਾਨੂੰ ਜਿਹੜੇ ਵਾ ਉਹ ਕਿੰਨੇ ਪੈਸੇ ਮਿਲਦੇ ਆ ਅਤੇ ਕਿੰਨੇ ਘੰਟੇ ਕੰਮ ਹੁੰਦਾ ਵਾ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਉਹ ਕੰਮ ਕੀ ਹੁੰਦਾ ਇਹਦੇ, ਸਭ ਤੋਂ ਪਹਿਲਾਂ ਆਪਾਂ ਇਹਦੇ ਬਾਰੇ ਗੱਲ ਕਰਨੀ ਕਿ ਕੰਮ ਕੀ ਹੁੰਦਾ ਵਾ। ਉਹ ਕੰਮ ਹੁੰਦਾ ਵਾ ਸਬਜ਼ੀਆਂ ਤੋੜਨ ਦਾ, ਠੀਕ ਆ। ਪਹਿਲੀ ਗੱਲ ਜਿਵੇਂ ਮਤਲਬ ਕਿ ਆਪਾਂ ਕਹਿੰਦੇ ਟਮਾਟਰ, ਸ਼ਿਮਲਾ ਮਿਰਚ ਹੋ ਗਈ, ਜ਼ੁਕੀਨੇ ਜਿਹਨੂੰ ਆਪਾਂ ਆਖ ਦਿੰਦੇ ਹਾਂ ਤੋਰੀਆਂ, ਉਹ ਉਹ ਤੋੜਨੀਆਂ, ਠੀਕ ਹੈ। ਇੱਦਾਂ ਦਾ ਮਤਲਬ ਕਿ ਅੰਗੂਰ ਤੋੜਨੇ, ਉਹ ਵੀ ਕੰਮ ਹੁੰਦਾ ਇੱਥੇ, ਸੰਤਰੇ ਤੋੜਨੇ, ਉਹ ਵੀ ਕੰਮ ਹੁੰਦਾ। ਬੜੇ ਇੱਦਾਂ ਨਿੱਕੇ ਨਿੱਕੇ ਓਲੀਵੇ ਹੁੰਦੇ ਆ ਇੱਕ ਜੈਤੂਨ ਜਿਹਨੂੰ ਆਪਾਂ ਆਖ ਦਿੰਦੇ ਹਾਂ, ਉਹ ਤੋੜਨ ਦਾ ਕੰਮ ਵੀ ਹੁੰਦਾ ਵਾ। ਇਹਦੇ 'ਚ ਤੁਹਾਨੂੰ ਜਿਹੜੇ ਪੈਸੇ ਮਿਲਦੇ ਆ ਉਹ ਘੰਟਿਆਂ ਦੇ ਹਿਸਾਬ ਨਾਲ ਮਿਲਦੇ ਆ। ਇਹਦੇ 'ਚ ਤੁਹਾਨੂੰ ਪੈਸੇ ਦੂਜੇ ਨਹੀਂ ਮਿਲਦੇ ਕਿ ਫੀਸੋ ਪੈਸੇ ਨਹੀਂ ਮਿਲਦੇ, ਮਤਲਬ ਕਿ ਤੁਹਾਨੂੰ ਫਿਕਸ ਤਨਖਾਹ ਨਹੀਂ ਮਿਲਦੀ, ਜੇ ਤੁਹਾਨੂੰ ਪੈਸੇ ਮਿਲਦੇ ਆ ਘੰਟਿਆਂ ਦੇ ਹਿਸਾਬ ਨਾਲ। ਘੰਟਾ ਹੁੰਦਾ ਵਾ ਕਈ ਥਾਂ 'ਤੇ, ਮਤਲਬ ਤੁਹਾਡਾ ਕੰਮ ਥੋੜ੍ਹਾ ਔਖਾ ਵਾ, ਭਾਰਾ ਕੰਮ ਵਾ, ਜਿਵੇਂ ਬਤਾਊਆਂ ਦਾ ਕੰਮ ਥੋੜ੍ਹਾ ਭਾਰਾ ਹੁੰਦਾ ਵਾ, ਠੀਕ ਹੈ। ਜੇ ਉਹ ਮਤਲਬ ਕਿ ਤੁਹਾਨੂੰ ਛੇ ਯੂਰੋ ਘੰਟਾ ਮਿਲੂਗਾ, ਸੱਤ ਯੂਰੋ ਘੰਟਾ ਮਿਲੂਗਾ, ਅੱਠ ਯੂਰੋ ਘੰਟਾ ਮਿਲੂਗਾ। ਜੇਕਰ ਕੰਮ ਥੋੜ੍ਹਾ ਤੁਹਾਡਾ ਹੌਲਾ ਵਾ, ਪੰਜ ਯੂਰੋ, ਸਾਢੇ ਪੰਜ ਯੂਰੋ ਘੰਟਾ, ਛੇ ਯੂਰੋ ਘੰਟਾ। ਮਤਲਬ ਕਿ ਨੋਰਮਲ ਜਿਹੜਾ ਇਸ ਟਾਈਮ 'ਤੇ ਰੇਟ ਚੱਲ ਰਿਹਾ ਵਾ ਉਹ ਚੱਲ ਰਿਹਾ ਵਾ ਸੱਤ ਯੂਰੋ, ਸਾਢੇ ਛੇ, ਸੱਤ ਯੂਰੋ, ਅੱਠ ਯੂਰੋ। ਬਾਕੀ ਜਿਹੜੇ ਵੱਧ ਪੈਸੇ ਮਿਲਦੇ ਆ ਘੰਟਿਆਂ ਦੇ ਹਿਸਾਬ ਨਾਲ, ਉਹ ਤੁਹਾਨੂੰ ਮੈਂ ਦੱਸਦਾ ਕਿਹੜੇ ਕੰਮ ਦੇ ਵਿੱਚ ਮਿਲਦੇ, ਉਹਦੇ ਉਹਦੀ ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ। ਮੈਂ ਕਰ ਰਿਹਾ ਖੇਤੀਬਾੜੀ ਵਾਲਿਆਂ ਦੀ ਗੱਲ ਕਿ ਜੇਕਰ ਕੋਈ ਬੰਦਾ ਸਟੋਰ ਵਿੱਚ ਕੰਮ ਕਰਦਾ ਵਾ ਪੈਕਿੰਗ ਦਾ, ਸਬਜ਼ੀ ਪੈਕਿੰਗ ਦਾ ਕੰਮ ਕਰਦਾ ਵਾ, ਜਾਂ ਕੋਈ ਪੈਲੀਆਂ ਵਿੱਚ ਕੰਮ ਕਰਦਾ ਵਾ ਸਬਜ਼ੀਆਂ ਤੋੜਨ ਦਾ, ਠੀਕ ਹੈ। ਕਿਉਂਕਿ ਕੰਮ ਇੱਥੇ ਕਿੱਦਾਂ ਵਾ, ਸਬਜ਼ੀਆਂ ਤੋੜਨੀਆਂ ਪਹਿਲਾਂ ਬੰਦਿਆਂ ਨੇ, ਉਹਨਾਂ ਨੇ ਬਾਅਦ ਟਰੱਕਾਂ ਵਿੱਚ ਲੱਦ ਕੇ ਭੇਜਣੀਆਂ ਹੁੰਦੀਆਂ ਸਟੋਰਾਂ ਦੇ ਵਿੱਚ, ਅਤੇ ਸਟੋਰ ਵਾਲਿਆਂ ਨੇ ਕਰਨਾ ਹੁੰਦਾ ਪੈਕਿੰਗ ਕਰਕੇ, ਉੱਥੇ ਨੇ ਬੰਦੇ ਰੱਖੇ ਹੁੰਦੇ ਆ, ਉਹਨਾਂ ਨੇ ਪੈਕਿੰਗ ਕਰਕੇ ਅਤੇ ਅਗਾਂਹ ਜਿਹੜੇ ਵਾ ਉਹਨਾਂ ਨੇ ਬਾਅਦ 'ਚ ਸਬਜ਼ੀਆਂ ਭੇਜਣੀਆਂ ਹੁੰਦੀਆਂ ਥਾਂ ਥਾਂ ਜਿੱਥੋਂ ਜਿੱਥੋਂ ਆਰਡਰ ਆਇਆ ਹੁੰਦਾ ਉਹਨਾਂ ਨੂੰ। ਪੈਸੇ ਪਰ ਜਿਹੜਾ ਪੈਲੀਆਂ ਵਿੱਚ ਕੰਮ ਕਰਦਾ ਵਾ ਉਹਨੂੰ ਵੀ ਘੰਟੇ ਦੇ ਹਿਸਾਬ ਨਾਲ ਮਿਲਦੇ ਆ, ਤੇ ਜਿਹੜਾ ਕੰਮ ਕਰਦਾ ਵਾ ਸਟੋਰ ਦੇ ਵਿੱਚ ਉਹਨੂੰ ਵੀ ਘੰਟਿਆਂ ਦੇ ਹਿਸਾਬ ਨਾਲ ਹੀ ਪੈਸੇ ਮਿਲਦੇ ਆ, ਠੀਕ ਆ। ਮਤਲਬ ਕਿ ਜੇਕਰ ਆਪਾਂ ਲਾਈਏ ਕੈਲਕੂਲੇਟ ਜਿਹਾ ਕਰੀਏ, ਜੇਕਰ ਤੁਹਾਡੇ ਅੱਠ ਘੰਟੇ ਡੇਲੀ ਦੇ ਲੱਗੀ ਜਾਣ, ਠੀਕ ਆ, ਤੇ ਤੁਹਾਨੂੰ ਸਾਢੇ ਛੇ ਸੱਤ ਯੂਰੋ ਘੰਟੇ ਦੇ ਮਿਲਦੇ ਹੋਣ। ਇੱਕ ਮਿੰਟ ਮੈਂ ਫੋਨ ਫੜ ਲਾਂ, ਫਿਰ ਤੁਹਾਨੂੰ ਆਪਾਂ ਪੂਰਾ ਪੂਰਾ ਦੱਸਦੇ ਹਾਂ ਵੀ ਕੀ ਹਿਸਾਬ ਕਿਤਾਬ ਆ। ਵੀ ਜੇਕਰ ਤੁਹਾਨੂੰ ਮਤਲਬ ਕਿ ਇੱਕ ਘੰਟੇ ਦੇ ਵਿੱਚ ਤਾਂ- ਮਤਲਬ ਕਿ ਇੱਕ ਦਿਨ ਵਿੱਚ ਤੁਹਾਡੇ ਅੱਠ ਘੰਟੇ ਲੱਗੀ ਜਾਣ ਲਗਾਤਾਰ, ਤੁਸੀਂ ਇੱਕ ਮਹੀਨਾ ਕੰਮ ਕਰੋ, ਠੀਕ ਆ, ਅੱਠ ਘੰਟੇ ਤੁਸੀਂ ਡੇਲੀ ਲਾਏ, ਤੀਹ ਨਾਲ ਆਪਾਂ ਕੀਤਾ ਗੁਣਾ, ਦੋ ਸੌ ਚਾਲੀ ਘੰਟੇ ਤੁਹਾਡੇ ਲੱਗ ਜਾਣੇ ਆ ਇੱਕ ਮਹੀਨੇ ਦੇ ਵਿੱਚ, ਠੀਕ ਆ। ਜੇਕਰ ਤੁਹਾਨੂੰ ਮਿਲਦੇ ਆ ਛੇ ਯੂਰੋ ਘੰਟੇ ਦੇ, ਠੀਕ ਆ, ਫਿਰ ਤੁਹਾਨੂੰ ਚੌਦਾਂ ਪੰਦਰਾਂ ਸੌ ਯੂਰੋ ਤੁਹਾਡਾ ਮਤਲਬ ਕਿ ਬਣ ਜਾਂਦਾ, ਚੌਦਾਂ ਸੌ ਚਾਲੀ ਯੂਰੋ ਮਤਲਬ ਕਿ ਪੰਦਰਾਂ ਸੌ ਯੂਰੋ ਬਣ ਜਾਂਦਾ ਵਾ। ਪਰ ਜੇਕਰ ਤੁਹਾਡੇ ਡੇਲੀ ਅੱਠ ਘੰਟੇ ਲੱਗਦੇ ਹੋਊਗੇ ਕੰਮ ਤੇ, ਬਾਕੀ ਡਿਪੈਂਡ ਵਾ ਤੁਸੀਂ ਜਿਹੜਾ ਤੁਹਾਡਾ ਕੰਮ ਜੇਕਰ ਜ਼ਿਆਦਾ ਭਾਰਾ ਵਾ, ਤੁਹਾਨੂੰ ਜਿਹੜਾ ਮਾਲਕ ਵਾ ਉਹ ਦੂਜਾ ਵੀ ਦੇ ਦਿੰਦਾ ਵਾ, ਥੋੜ੍ਹੇ ਮੋਟੇ ਜਿਹੜੇ ਪੈਸੇ ਵਾ ਵੱਧ ਵੀ ਦੇ ਦਿੰਦੇ ਆ। ਮਤਲਬ ਕਿ ਘੰਟਾ ਜਿਹੜਾ ਵਾ ਕਈ ਥਾਂ 'ਤੇ ਸਾਢੇ ਛੇ ਯੂਰੋ ਘੰਟਾ ਮਿਲਦਾ ਵਾ। ਆਪਾਂ ਇੱਕ ਜੈਨੂਅਨ ਜਿਹੀ ਤਨਖਾਹ ਲਾਈਏ ਵੀ ਪੰਦਰਾਂ ਸੌ ਯੂਰੋ ਵਿੱਚ ਇਹਦੇ ਵਿੱਚ ਵੀ ਨੋਰਮਲੀ ਜਿਹੜਾ ਵਾ ਬਣ ਜਾਂਦਾ ਵਾ, ਜੇਕਰ ਤੁਸੀਂ ਕੋਈ ਸਟੋਰ ਵਿੱਚ ਕੰਮ ਕਰਦੇ। ਪਰ ਇਹਦੇ ਵਿੱਚ ਕੀ ਆ, ਇਹਦੇ ਵਿੱਚ ਤੁਹਾਨੂੰ ਰਿਹਾਇਸ਼ ਫ੍ਰੀ ਨਹੀਂ ਮਿਲਣੀ, ਠੀਕ ਹੈ। ਇਹ ਤੁਹਾਨੂੰ ਰਿਹਾਇਸ਼ ਆਪਣੀ ਆਪ ਲੈਣੀ ਪੈਣੀ ਹੈ ਕਿਰਾਏ ਦੇ ਉੱਤੇ, ਕਿਰਾਏ 'ਤੇ ਰਹੋ ਜਾਂ ਤੁਹਾਡਾ ਕੋਈ ਦੋਸਤ ਮਿੱਤਰ ਉਹਦੇ ਨਾਲ ਰਹੋ, ਪਰ ਤੁਹਾਨੂੰ ਹਮੇਸ਼ਾ ਉੱਥੇ ਪੈਸੇ ਦੇਣੇ ਪੈਣੇ। ਨੋਰਮਲੀ ਗੱਲ, ਜੇਕਰ ਤੁਸੀਂ ਕਿਸੇ ਦੋਸਤ ਮਿੱਤਰ ਨਾਲ ਵੀ ਰਹਿ ਰਹੇ ਹੋ, ਤੁਹਾਨੂੰ ਪੈਸੇ ਦੇਣੇ ਹੀ ਪੈਣੇ ਵਾ। ਪਰ ਜਿਹੜਾ ਤੁਹਾਡਾ ਕੰਮ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਜਿਹੜਾ ਆਪਣਾ ਮੱਝਾਂ ਵਾਲਾ ਕੰਮ ਹੁੰਦਾ ਵਾ, ਗਾਵਾਂ ਨੂੰ ਚੋਣਾ, ਪੱਠੇ ਪਾਉਣੇ, ਉਹ ਵਾਲਾ ਕੰਮ ਆ, ਉਹਦੇ 'ਚ ਕੀ ਹੁੰਦਾ ਵਾ, ਉਹਦੇ ਤੁਹਾਨੂੰ ਕਈ ਵਾਰ ਇਹ ਨਹੀਂ ਕਿ ਹਰ ਹਰ ਬੰਦੇ ਨੂੰ ਮਿਲ ਜਾਂਦੀ ਹੈ, ਕਈਆਂ ਨੂੰ ਮਿਲ ਜਾਂਦੀ ਹੈ ਰਿਹਾਇਸ਼ ਫ੍ਰੀ, ਕਈਆਂ ਨੂੰ ਉੱਥੇ ਵੀ ਪੈਸੇ ਦੇ ਕੇ ਹੀ ਰਹਿਣਾ ਪੈਂਦਾ ਵਾ। ਪਰ ਕਈਆਂ ਨੂੰ ਨੋਰਮਲੀ ਜਿਹੜੀ ਵਾ ਤਕਰੀਬਨ ਜਿਹੜੀ ਵਾ ਰਿਹਾਇਸ਼ ਫ੍ਰੀ ਮਿਲ ਹੀ ਜਾਂਦੀ ਆ ਨਾਲ ਉਹ ਵਾਲੇ ਕੰਮ ਦੇ ਵਿੱਚ, ਠੀਕ ਹੈ। ਮਤਲਬ ਕਿ ਪੰਦਰਾਂ ਸੌ ਯੂਰੋ ਇਹਦੇ ਵਿੱਚ ਵੀ ਬਣ ਹੀ ਜਾਂਦਾ ਵਾ। ਹੁਣ ਆਪਾਂ ਗੱਲਬਾਤ ਕਰਦੇ ਹਾਂ, ਜੇਕਰ ਤੁਸੀਂ ਕੋਈ ਹੋਰ ਕੰਮ ਕਰਨਾ ਵਾ, ਤੁਹਾਡੇ ਹੱਥ ਵਿੱਚ ਗੁਣ ਵਾ, ਉਹਦੇ 'ਤੇ ਉਹਦੇ ਕਿੰਨੇ ਕੁ ਪੈਸੇ ਬਣਦੇ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਹੁਣ ਜਿਹੜਾ ਗੁਣ ਦਾ ਹੈਗਾ ਵਾ, ਜਿਵੇਂ ਤੁਹਾਡੇ ਕੋਲ ਹੈਗਾ ਵਾ ਹੱਥ, ਤੁਹਾਡੇ ਹੱਥ ਵਿੱਚ ਗੁਣ ਹੈਗਾ ਵਾ ਵਾਲ ਕੱਟਣ ਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਟਿੰਗ ਵਾਲਾ ਕੰਮ, ਉਹ 'ਚ ਵੀ ਬਹੁਤ ਪੈਸੇ ਹੋਊਗੀ। ਨੋਰਮਲੀ ਗੱਲ, ਇੱਥੇ ਸਾਰੇ ਜਿਹੜੇ ਬੰਦੇ ਆ ਉਹ ਕਟਿੰਗ ਕਰਾਉਂਦੇ ਆ, ਪਰ ਥੋੜ੍ਹੀ ਜਿਹੀ ਤੁਹਾਡੀ ਵਧੀਆ ਦੁਕਾਨ ਬਣੀ ਹੋਊਗੀ। ਪਹਿਲਾਂ ਤੁਹਾਨੂੰ ਆਉਂਦੇ ਸਾਰ ਨੋਰਮਲੀ ਗੱਲ ਕੰਮ ਤੁਹਾਨੂੰ ਇਹ ਨਹੀਂ ਮਿਲਣਾ, ਪਰ ਹੌਲੀ ਹੌਲੀ ਜਦੋਂ ਤੁਹਾਡੇ ਕੋਲ ਡਾਕੂਮੈਂਟ ਬਣਨਗੇ, ਉਸ ਤੋਂ ਬਾਅਦ ਤੁਸੀਂ ਇਹ ਕੰਮ ਆਪਣਾ ਆਪ ਵੀ ਖੋਲ੍ਹ ਸਕਦੇ ਜੇ, ਠੀਕ ਹੈ। ਇਹ 'ਚ ਪੈਸੇ ਹੈਗੇ ਆ। ਆਪਾਂ ਗੱਲਬਾਤ ਕਰਦੇ ਹਾਂ ਕਿੰਨੇ ਕੁ ਪੈਸੇ ਬਣਾ ਸਕਦੇ ਹਾਂ, ਆਪਾਂ ਇਹਦੇ 'ਚ ਬਾਅਦ ਗੱਲਬਾਤ ਕਰਦੇ ਹਾਂ। ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿਹੜਾ ਕਿਹੜਾ ਗੁਣ ਤੁਹਾਡੇ ਹੱਥ ਵਿੱਚ ਹੋਊਗਾ ਤੇ ਤੁਸੀਂ ਥੋੜ੍ਹੇ ਜਿਹੇ ਪੈਸੇ ਵੱਧ ਬਣਾ ਸਕਦੇ ਜੀ। ਪਹਿਲਾਂ ਤਾਂ ਹੈਗਾ ਵਾ ਹੇਅਰ ਕਟਿੰਗ ਵਾਲਾ ਕੰਮ, ਦੂਜੇ ਨੰਬਰ 'ਤੇ ਹੈਗਾ ਵਾ ਪਲੰਬਰ ਦਾ ਕੰਮ, ਠੀਕ ਹੈ। ਤੀਜੇ ਨੰਬਰ 'ਤੇ ਕੰਮ ਹੈਗਾ ਵਾ ਇਲੈਕਟ੍ਰੀਸ਼ਨ ਦਾ, ਠੀਕ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਪਾਂ ਵਾਇਰਿੰਗ ਵੂਰਿੰਗ ਕਰਨੀ ਘਰਾਂ ਦੇ ਵਿੱਚ, ਉਹ ਵਾਲਾ ਕੰਮ, ਠੀਕ ਹੈ। ਪਲੰਬਰ ਦਾ ਪੈਪਾਂ ਪੂਪਾਂ ਵਾਲਾ ਜਿਹੜਾ ਪਾਣੀ ਪੂਣੀ ਵਾਲਾ ਕੰਮ ਹੁੰਦਾ ਉਹ। ਉਸ ਤੋਂ ਬਾਅਦ ਮਿਸਤਰੀ ਦਾ ਕੰਮ ਜਿਹੜਾ ਹੁੰਦਾ ਵਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮਿਸਤਰੀ, ਇੱਥੇ ਇੱਥੇ ਆਉਂਦੇ muratore, ਠੀਕ ਹੈ, ITALY ਦੇ ਵਿੱਚ ਆਖਦੇ muratore ਅਤੇ ਆਪਣੇ ITALY ਵਿੱਚ, ਆਪਣੇ ਇੰਡੀਆ 'ਚ ਆਖ ਦਿੰਦੇ ਆ ਮਿਸਤਰੀ ਦਾ ਕੰਮ। ਉਹਦੇ ਵਿੱਚ ਵੀ ਪੈਸੇ ਜ਼ਿਆਦਾ ਮਿਲਦੇ ਆ। ਉਹਦਾ ਕਾਰਨ ਕੀ ਹੁੰਦਾ ਵਾ, ਉਹ ਕੰਮ ਥੋੜ੍ਹਾ ਜਿਹਾ ਹੈਵੀ ਹੁੰਦਾ ਵਾ, ਜਿਸ ਕਰਕੇ ਜਿਹੜੇ ਵਾ ਉਹ 'ਚ ਪੈਸੇ ਜਿਹੜੇ ਤੁਹਾਨੂੰ ਆ ਜ਼ਿਆਦਾ ਮਿਲਦੇ ਆ, ਠੀਕ ਆ।
ਬਾਕੀ ਜਿਹੜੇ ਇਹਦੇ ਵਿੱਚ ਵੀ ਇਹਦੇ ਵਿੱਚ ਕੀ ਹੁੰਦਾ ਵਾ ਕਿ ਜੇਕਰ ਤੁਸੀਂ ਕੰਮ ਕਰਦੇ ਜੇ ਹੇਅਰ ਕਟਿੰਗ ਵਾਲਾ ਕੰਮ ਕਰਦੇ ਜੇ, ਠੀਕ ਹੈ, ਜਿਹੜਾ ਆਪਾਂ ਆਪਾਂ ਵਾਲ ਕਟਿੰਗ ਵਾਲਾ ਕੰਮ ਕਰਦੇ, ਉਹ 'ਚ ਤੁਹਾਨੂੰ ਮਿਲਣੀ ਆ ਪੱਕੀ ਤਨਖਾਹ, ਦੋ ਹਜ਼ਾਰ ਯੂਰੋ ਮਿਲ ਗਿਆ, ਢਾਈ ਹਜ਼ਾਰ ਮਿਲ ਗਿਆ, ਵੀ ਤੁਸੀਂ ਤੁਹਾਡੀ ਦੁਕਾਨ ਕਿੱਥੇ ਕੁ ਵਾ, ਉੱਥੇ ਕਿੰਨਾ ਗਾਹਕ ਆ ਰਿਹਾ ਵਾ, ਠੀਕ ਹੈ, ਉਸ ਹਿਸਾਬ ਨਾਲ ਤੁਹਾਨੂੰ ਕਿੰਨੀ ਕੁ ਜਾਂਚ ਆ, ਉਹਦੇ ਹਿਸਾਬ ਨਾਲ ਤੁਹਾਨੂੰ ਪੈਸੇ ਮਿਲਣੇ ਆ। ਪਰ ਜੇਕਰ ਆਪਾਂ ਗੱਲਬਾਤ ਕਰੀਏ ਪਲੰਬਰ ਦਾ ਕੰਮ ਆ ਜਾਂ ਇਲੈਕਟ੍ਰੀਸ਼ਨ ਦਾ ਕੰਮ ਆ, ਜਾਂ ਆਪਾਂ ਗੱਲ ਕਰ ਲਈਏ ਦੂਜੇ ਜਿਹੜਾ ਮੂਰਾ ਤੋਏ ਦਾ ਕੰਮ ਆ, ਮਤਲਬ ਕਿ ਮਿਸਤਰੀ ਵਾਲਾ ਕੰਮ ਆ, ਇਹ 'ਚ ਜਿਹੜੇ ਪੈਸੇ ਮਿਲਦੇ ਆ ਇਹ ਤੁਹਾਨੂੰ ਮਿਲਦੇ ਆ ਘੰਟਿਆਂ ਦੇ ਹਿਸਾਬ ਨਾਲ। ਜੇਕਰ ਤੁਸੀਂ ਕਿਸੇ ਬੰਦੇ ਥੱਲੇ ਕੰਮ ਕਰ ਰਹੇ ਹੋ ਤੁਹਾਨੂੰ ਘੰਟਿਆਂ ਦੇ ਹਿਸਾਬ ਨਾਲ ਪੈਸੇ ਮਿਲਦੇ ਆ। ਇਹਦੇ ਤੁਹਾਨੂੰ ਦਸ, ਗਿਆਰਾਂ, ਬਾਰਾਂ, ਪੰਦਰਾਂ ਐਰੋ ਘੰਟਾ ਵੀ ਮਿਲਦਾ ਵਾ ਇਹਦੇ ਵਿੱਚ, ਕਿਉਂਕਿ ਇਹਦਾ ਕੰਮ ਥੋੜ੍ਹਾ ਜਿਹਾ ਔਖਾ ਹੁੰਦਾ ਵਾ ਦੂਜਿਆਂ ਨਾਲੋਂ। ਪਰ ਜਿਹੜੇ ਜ਼ਿਆਦਾ ਪੈਸੇ ਮਿਲਦੇ ਆ ਉਹ ਕੰਮ ਮਿਲਦੇ ਆ ਮਿਸਤਰੀ ਵਾਲੇ ਕੰਮ ਵਿੱਚ, ਕਿਉਂਕਿ ਇਹ ਸਭ ਤੋਂ ਜ਼ਿਆਦਾ ਹੈਵੀ ਕੰਮ ਇੱਥੇ ਮੰਨਿਆ ਜਾਂਦਾ ਵਾ, ਜਿਸ ਕਰਕੇ ਜਿਹੜਾ ਇਹ ਕੰਮ ਦੇ ਵਿੱਚ ਤੁਹਾਨੂੰ ਜਿਹੜੇ ਵਾ ਥੋੜ੍ਹੇ ਜਿਹੇ ਪੈਸੇ ਵੱਧ ਮਿਲਦੇ ਆ, ਸੋਲਾਂ ਪੰਦਰਾਂ ਐਰੋ ਘੰਟਾ, ਚੌਦਾਂ ਐਰੋ ਘੰਟਾ, ਤੇਰਾਂ ਐਰੋ ਘੰਟਾ। ਬਾਕੀ ਡਿਪੈਂਡ ਵਾ ਤੁਹਾਡਾ ਕਿੰਨਾ ਕੰਮ ਚੱਲਦਾ ਵਾ। ਬਾਕੀ ਘੰਟੇ ਤੁਹਾਡੇ ਅੱਠ ਘੰਟੇ ਲੱਗਣ ਤੁਹਾਨੂੰ ਅੱਠ ਘੰਟੇ ਦੇ ਹਿਸਾਬ ਨਾਲ ਪੈਸੇ ਮਿਲਣੇ, ਤੁਹਾਡੇ ਦਸ ਘੰਟੇ ਲੱਗਣ ਤੁਹਾਨੂੰ ਦਸ ਘੰਟੇ ਦੇ ਹਿਸਾਬ ਨਾਲ ਪੈਸੇ ਮਿਲਣੇ ਆ, ਅਤੇ ਤੁਹਾਡੇ ਜੇਕਰ ਲੱਗਣ ਬਾਰਾਂ ਘੰਟੇ ਤੁਹਾਨੂੰ ਬਾਰਾਂ ਘੰਟੇ ਦੇ ਹਿਸਾਬ ਨਾਲ ਪੈਸੇ ਮਿਲਣੇ ਆ, ਠੀਕ ਆ। ਹੁਣ ਆਪਾਂ ਗੱਲਬਾਤ ਕਰਦੇ ਹਾਂ ਪੈਸਿਆਂ ਬਾਰੇ, ਤਾਂ ਆਪਾਂ ਗੱਲਬਾਤ ਕਰ ਲਈ ਕਿ ਬੰਦਾ ਜੇਕਰ ਕੋਈ ਥੋੜ੍ਹਾ ਜਿਹਾ ਹੈਵੀ ਕੰਮ ਕਰਦਾ ਵਾ ਉਹ ਦੋ ਢਾਈ ਹਜ਼ਾਰ ਯੂਰੋ, ਤਿੰਨ ਹਜ਼ਾਰ ਯੂਰੋ ਕਮਾ ਸਕਦਾ ਵਾ। ਜੇਕਰ ਕੋਈ ਬੰਦਾ ਨੋਰਮਲ ਕੰਮ ਕਰਦਾ ਵਾ ਉਹ ਕਮਾ ਸਕਦਾ ਵਾ ਪੰਦਰਾਂ ਸੌ ਯੂਰੋ, ਚੌਦਾਂ ਸੌ ਯੂਰੋ, ਸੋਲਾਂ ਸੌ ਯੂਰੋ, ਸਤਾਰਾਂ ਸੌ ਯੂਰੋ, ਇੰਨਾ ਕੁ ਬੰਦਾ ਜਿਹੜਾ ਵਾ ਨੋਰਮਲੀ ਇੱਥੇ ITALY ਵਿੱਚ ਕਮਾ ਸਕਦਾ ਵਾ। ਇਹ ਤਾਂ ਆਪਾਂ ਇਕੱਲੀ ਮੈਂ ਕਮਾ ਕਮਾਉਣ ਦੀ ਗੱਲ ਕੀਤੀ ਆ, ਉਸ ਤੋਂ ਬਾਅਦ ਖਰਚਿਆਂ ਦੀ ਗੱਲਬਾਤ ਕਰਦੇ ਹਾਂ। ਜੇਕਰ ਤੁਸੀਂ ਰਹਿ ਰਹੇ ਹੋ ਕਿਰਾਏ ਦੇ ਉੱਤੇ, ਠੀਕ ਹੈ, ਮਤਲਬ ਕਿ ਤੁਸੀਂ ਕਿਰਾਏ 'ਤੇ ਘਰ ਲਿਆ ਵਾ, ਕਿਰਾਏ 'ਤੇ ਰਹਿ ਰਹੇ ਹੋ, ਤੁਸੀਂ ਲਾ ਲਓ ਕਿ ਜੇਕਰ ਤੁਸੀਂ ਫੈਮਿਲੀ ਦੇ ਨਾਲ ਰਹੇ ਹੋ ਘੱਟੋ ਘੱਟ ਵੀ ਤੁਹਾਨੂੰ ਤਿੰਨ ਜਾਂ ਚਾਰ ਚਾਰ ਸੌ ਕੁ ਐਰੋ ਤੁਸੀਂ ਲਾਈਏ ਕਿ ਅੰਦਾਜ਼ਾ ਜਿਹਾ ਲਾਈਏ ਆਪਾਂ ਕਿ ਤੁਹਾਨੂੰ ਚਾਰ ਸੌ ਕੁ ਐਰੋ ਦਾ ਘਰ ਨੋਰਮਲ ਇੱਥੇ ਮਿਲ ਜਾਂਦਾ ਵਾ ITALY ਦੇ ਵਿੱਚ। ਬਾਕੀ ਹੋਰ ਜੇਕਰ ਤੁਸੀਂ ਥੋੜ੍ਹਾ ਵੱਡਾ ਲੈਣਾ, ਤੁਸੀਂ ਸੋਹਣਾ ਘਰ ਲੈਣਾ ਵਾ, ਹੋਰ ਜ਼ਿਆਦਾ ਵਧੀਆ ਫੈਸਿਲਿਟੀ ਵਾਲਾ ਘਰ ਲੈਣਾ ਵਾ, ਓਨੇ ਪੈਸੇ ਜਿਹੜੇ ਵੱਧ ਜਾਂਦੇ। ਨੋਰਮਲ ਜਗ੍ਹਾ ਕਹੀਏ ਸਾਢੇ ਚਾਰ ਸੌ ਪੰਜ ਸੌ ਕੁ ਐਰੋ ਦੇ ਵਿੱਚ ਤੁਹਾਨੂੰ ਜਿਹੜਾ ਵਾ ਵਧੀਆ ਘਰ ਇੱਥੇ ITALY ਦੇ ਵਿੱਚ ਮਿਲ ਜਾਂਦਾ ਵਾ ਇੱਕ ਮਹੀਨੇ ਵਾਸਤੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਉਹਨੂੰ ਹਰ ਮਹੀਨੇ ਪੇ ਕਰੀ ਜਾਓ ਅਤੇ ਹਰ ਮਹੀਨੇ ਤੁਸੀਂ ਤੁਹਾਨੂੰ ਘਰ ਵਿੱਚ ਰਹੀ ਜਾਓ ਵਾਲੇ 'ਚ, ਠੀਕ ਹੈ। ਜੇਕਰ ਬੰਦਾ ਇੱਕ ਬੰਦਾ ਇੱਥੇ ITALY ਵਿੱਚ ਫੈਮਿਲੀ ਦੇ ਨਾਲ ਰਹਿ ਰਿਹਾ ਵਾ, ਪਰ ਉਹਦੀ ਫੈਮਿਲੀ ਦੇ ਮਤਲਬ ਕਿ ਵਾਈਫ ਹਸਬੈਂਡ ਦੋਵੇਂ ਜਣੇ ਰਹਿ ਰਹੇ ਆ, ਉਹ ਦੋਵੇਂ ਜਾਣੇ ਇੱਥੇ ਕੰਮ ਕਰਦੇ ਪਏ ITALY ਦੇ ਵਿੱਚ, ਜੇਕਰ ਆਪਾਂ ਅੰਦਾਜ਼ਾ ਜਿਹਾ ਲਾਈਏ ਤਿੰਨ ਕੁ ਹਜ਼ਾਰ ਐਰੋ ਕਮਾਉਂਦੇ ਆ ਦੋ ਮਹੀਨੇ ਇੱਕ ਮਹੀਨੇ ਦਾ, ਦੋ ਜਾਣੇ ਇੱਕ ਮਹੀਨੇ ਦਾ ਤਿੰਨ ਹਜ਼ਾਰ ਐਰੋ ਕਮਾਉਂਦੇ ਆ। ਉਹਦੇ ਵਿੱਚ ਤੁਸੀਂ ਆਪਾਂ ਖਰਚਾ ਲਾਈਏ ਮੋਟਾ ਮੋਟਾ ਪੰਜ ਸੌ ਹੈਗਾ, ਤੁਸੀਂ ਲਾ ਲਓ ਪੰਜ ਸੌ ਲਾ ਲਓ ਕਿ ਘਰ ਦਾ ਕਿਰਾਇਆ, ਠੀਕ ਆ, ਵਿੱਚ ਬਿਜਲੀ ਦਾ ਬਿੱਲ ਅਤੇ ਸਾਰਾ ਕੁਛ, ਠੀਕ ਹੈ, ਜੇਕਰ ਤੁਸੀਂ ਆਪਣੇ ਮਾਲਕ ਨਾਲ ਪਹਿਲਾਂ ਗੱਲ ਕੀਤੀ ਹੋਊਗੀ। ਉਸ ਤੋਂ ਬਾਅਦ ਆਪਾਂ ਖਰਚ ਆਪਾਂ ਖਾਣ ਪੀਣ ਦੀ ਗੱਲ ਕਰੀਏ ਤਿੰਨ ਤਿੰਨ ਸਾਢੇ ਤਿੰਨ ਚਾਰ ਸੌ ਕੁ ਤੁਹਾਡਾ ਲੱਗ ਜਾਂਦਾ ਵਾ ਖਾਣ ਪੀਣ ਦਾ ਇੱਕ ਮਹੀਨੇ ਦਾ, ਠੀਕ ਹੈ। ਜੇਕਰ ਤੁਸੀਂ ਤਿੰਨ ਹਜ਼ਾਰ ਕ ਐਰੋ ਕਮਾ ਰਹੇ ਹੋ, ਤੁਹਾਡਾ ਹਜ਼ਾਰ ਕੁ ਐਰੋ ਨੋਰਮਲੀ ਗੱਲ ITALY ਵਿੱਚ ਖਰਚਾ ਹੈਗਾ ਵਾ, ਜੇਕਰ ਤੁਸੀਂ ਆਪਣੀ ਫੈਮਿਲੀ ਦੇ ਨਾਲ ਰਹਿ ਰਹੇ ਹੋ ਇੱਥੇ ITALY ਵਿੱਚ, ਮਤਲਬ ਕਿ ਤੁਹਾਡਾ ਇੱਕ ਜਾਂ ਦੋ ਬੇਬੀ ਆ, ਨਾਲ ਤੁਹਾਡੀ ਵਾਈਫ ਆ ਅਤੇ ਨਾਲ ਤੁਸੀਂ ਆਪ। ਜੇ ਤੁਹਾਡੀ ਵਾਈਫ 'ਤੇ ਤੁਸੀਂ ਕੰਮ ਕਰਦੇ ਜੇ, ਤੁਹਾਡਾ ਬੇਬੀ ਅਤੇ ਨਾਲ ਤੁਹਾਡੇ ਦੋ ਬੇਬੀ ਆ ਉਹ ਸਕੂਲ ਜਾਂਦੇ ਆ, ਠੀਕ ਆ, ਅਤੇ ਤੁਸੀਂ ਜਿਹੜਾ ਵਾ ਇੱਥੇ ITALY ਵਿੱਚ ਰਹਿ ਕੇ ਤਿੰਨ ਹਜ਼ਾਰ ਕਮਾਓ ਦੋ ਜਾਣੇ, ਠੀਕ ਆ, ਅਤੇ ਉਸ ਤੋਂ ਬਾਅਦ ਤੁਹਾਨੂੰ ਹਜ਼ਾਰ ਕੁ ਤੁਹਾਡਾ ਲੱਗ ਕੇ ਬਾਅਦ ਤੁਹਾਨੂੰ ਦੋ ਕੁ ਹਜ਼ਾਰ ਐਰੋ ITALY ਦੇ ਵਿੱਚ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਬਚ ਸਕਦਾ ਵਾ। ਇਹ ਆਪਾਂ ਅੰਦਾਜ਼ਾ ਜਿਹਾ ਲਾਇਆ ਵਾ, ਉਸ ਤੋਂ ਬਾਅਦ ਤੁਹਾਡਾ ਡਿਪੈਂਡ ਵਾ ਤੁਹਾਡਾ ਕੰਮ ਕਿੱਦਾਂ ਦਾ ਵਾ, ਤੁਸੀਂ ਇਸ ਤੋਂ ਵੱਧ ਵੀ ਕਮਾ ਸਕਦੇ ਜੇ, ਇਸ ਤੋਂ ਘੱਟ ਵੀ ਕਮਾ ਸਕਦੇ ਜੇ।
ਹੁਣ ਤਾਂ ਮੈਂ ਇੱਕ ਚੀਜ਼ ਹੋਰ ਦੱਸੂੰਗਾ, ਇਹ ਜਿਹੜੇ ਵੀਰ ਭਰਾ ਇੱਥੇ ਇਟਲੀ ਵਿੱਚ ਆ ਚੁੱਕੇ ਆ ਉਹਨਾਂ ਵਾਸਤੇ ਆ, ਜਾਂ ਜਿਨ੍ਹਾਂ ਨੇ ਆਉਣਾ ਉਹਨਾਂ ਵਾਸਤੇ ਵੀ ਆ, ਠੀਕ ਹੈ। ਪਰ ਜੇਕਰ ਇਹਦੇ ਵੱਲ ਗੌਰ ਕਰਨ, ਤੁਸੀਂ ਪਾਰਟ ਟਾਈਮ ਜੋਬ ਵੀ ਕਰ ਸਕਦੇ ਜੇ। ਜਿਵੇਂ ਕਿ ਤੁਸੀਂ ਸਵੇਰੇ ਉੱਠ ਕੇ ਕੰਮ ਕੀਤਾ ਆਪਣਾ, ਤੁਸੀਂ ਮੰਨ ਲਓ ਤੁਸੀਂ ਕਿਤੇ ਕੰਮ ਕਰਦੇ ਜੇ, ਅੱਠ ਵਜੇ ਸਵੇਰੇ ਕੰਮ ਸ਼ੁਰੂ ਕਰਦੇ ਜੇ, ਅੱਠ ਵਜੇ ਤੋਂ ਲੈ ਕੇ ਤੁਸੀਂ ਕੰਮ ਕੀਤਾ ਸ਼ਾਮਾਂ ਦੇ ਚਾਰ ਜਾਂ ਪੰਜ ਵਜੇ ਤੱਕ ਕੰਮ ਕੀਤਾ, ਉਸ ਤੋਂ ਬਾਅਦ ਤੁਸੀਂ ਫਰੀ ਜੇ, ਤੁਸੀਂ ਫਿਰ ਅਗਲੇ ਦਿਨ ਕੰਮ 'ਤੇ ਲੱਗਣਾ ਉੱਥੇ। ਤੁਸੀਂ ਕੋਈ ਪਾਰਟ ਟਾਈਮ ਜੋਬ ਲੱਭ ਲਓ, ਜਿਵੇਂ ਆਪਾਂ ਡਿਲੀਵਰੀ ਦਾ ਕੰਮ ਕਰ ਲਓ, ਫੂਡ ਡਿਲੀਵਰੀ ਦਾ ਕੰਮ ਕਰ ਲਓ ਜਿਹਨੂੰ ਆਪਾਂ ਕਹਿੰਦੇ, ਜਾਂ ਆਪਾਂ ਕਹਿ ਲਈਏ ਦੂਜਾ ਜਿਹੜਾ ਵਾ ਡਰਾਈਵ ਦਾ ਕੰਮ ਕਰ ਲਓ, ਕਿ ਤੁਸੀਂ ਉਹਨਾਂ ਨੂੰ ਬੰਦਿਆਂ ਨੂੰ ਲੈ ਲੂ ਕੇ ਜਾਣਾ ਵਾ। ਤੁਸੀਂ ਜੇਕਰ ਵੱਡੇ ਸ਼ਹਿਰ ਰਹਿ ਵਿੱਚ ਰਹਿ ਰਹੇ ਹੋ, ਉੱਥੇ ਤੁਹਾਨੂੰ ਨੋਰਮਲੀ ਗੱਲ ਕੀ ਐਪਾਂ ਮਿਲ ਜਾਂਦੀਆਂ ਵਾ, ਯੂਬਰ ਉਬਰ ਡਰਾਈਵ ਦੀ ਐਪ ਹੋ ਗਈ, ਠੀਕ ਹੈ, ਜਿਵੇਂ ਜਸਟ ਈਟ ਖਾਣ ਪੀਣ ਵਾਲਾ ਹੋ ਗਿਆ, ਜਿਵੇਂ ਆਪਣੇ ਇੰਡੀਆ ਵਿੱਚ ਜਮੈਟੋ ਚੱਲਦਾ ਵਾ, ਸਵਿਗੀ ਚੱਲਦਾ ਵਾ, ਇੱਦਾਂ ਇੱਥੇ ਵੀ ਬਹੁਤ ਐਪਾਂ ਹੈਗੀਆਂ ਵਾ। ਉਹ ਤੁਸੀਂ ਆਪਣੀ I D ਬਣਾ ਕੇ ਤੁਸੀਂ ਪਾਰਟ ਟਾਈਮ ਜੋਬ ਵੀ ਕਰ ਸਕਦੇ ਜੇ ਅਤੇ ਉਹ ਤੋਂ ਵੀ ਦੋ ਤਿੰਨ ਸੌ ਐਰੋ ਹਫ਼ਤੇ ਦਾ ਕਮਾ ਸਕਦੇ ਜੇ ਵੱਖਰਾ ਪਾਰਟ ਟਾਈਮ ਜੋਬ ਕਰਕੇ, ਠੀਕ ਹੈ। ਬਾਕੀ ਤੁਸੀਂ ਜਿਹੜਾ ਵਾ ਨੋਰਮਲੀ ਗੱਲ ਜਿਹੜਾ ਕੰਮ ਕਰਦੇ ਹੋ ਉਹ ਤਾਂ ਵੱਖਰਾ ਵਾ, ਇਹ ਤੁਸੀਂ ਪਾਰਟ ਟਾਈਮ ਜੋਬ ਕਰਕੇ ਵੀ ਇੱਥੇ ਇਟਲੀ ਵਿੱਚ ਇੰਨੇ ਕੁ ਪੈਸੇ ਕਮਾ ਸਕਦੇ ਜੇ। ਤਕਰੀਬਨ ਜੇਕਰ ਆਪਾਂ ਲਈਏ ਕਿ ਇੱਕ ਬੰਦਾ ਇੱਥੇ ਇਟਲੀ ਵਿੱਚ ਰਹਿ ਰਿਹਾ ਵਾ, ਉਹ ਜੇਕਰ ਨੋਰਮਲ ਕੰਮ ਕਰੇ ਨਾਲ ਪਾਰਟ ਟਾਈਮ ਜੋਬ ਕਰੇ, ਦੋ ਹਜ਼ਾਰ ਦੋ ਢਾਈ ਢਾਈ ਕੁ ਹਜ਼ਾਰ ਐਰੋ ਨਹੀਂ ਛੱਡਦਾ ਉਹ। ਉਸ ਤੋਂ ਬਾਅਦ ਖਰਚੇ ਵੱਖਰੇ ਆ, ਖਰਚੇ ਡਿਪੈਂਡ ਵਾ ਉਹਦੇ 'ਤੇ ਉਹ ਕੀ ਖਰਚਾ ਕਰਦਾ ਵਾ, ਉਹ ਕਿਤੇ ਕਿਹੜੇ ਘਰ ਵਿੱਚ ਰਹਿ ਰਿਹਾ ਵਾ, ਘਰ ਉਹਦੇ ਮਾਲਕ ਦਾ ਵਾ ਜਾਂ ਉਹ ਆਪ ਮਤਲਬ ਕਿ ਆਪ ਕਿਰਾਏ 'ਤੇ ਰਹਿ ਰਿਹਾ ਵਾ, ਖਾਣ ਪੀਣ ਕਿੱਦਾਂ ਦਾ ਵਾ, ਉਹ ਸ਼ੌਂਕ ਕਿੱਦਾਂ ਦੇ ਪਾਲਦਾ ਵਾ, ਇਹ ਸਾਰਾ ਕੁਛ ਵੱਖਰਾ, ਗੱਡੀ ਦਾ ਕਿੰਨਾ ਖਰਚਾ ਕਰਦਾ ਉਹ ਸਾਰਾ ਕੁਛ ਵੱਖਰਾ। ਪਰ ਜੇਕਰ ਬੰਦਾ ਇੱਥੇ ਇਟਲੀ ਵਿੱਚ ਰਹਿ ਰਿਹਾ ਵਾ, ਦੋ ਹਜ਼ਾਰ, ਬਾਈ ਸੌ ਐਰੋ, ਤੇਈ ਸੌ ਐਰੋ ਬੰਦਾ ਨੋਰਮਲੀ ਇੱਥੇ ਇਟਲੀ ਵਿੱਚ ਕਮਾ ਸਕਦਾ ਵਾ ਨੋਰਮਲ ਕੰਮ ਕਰਕੇ, ਨਾਲ ਕੋਈ ਪਾਰਟ ਟਾਈਮ ਜੋਬ ਕਰਕੇ, ਦੋ ਤਿੰਨ ਘੰਟੇ ਚਾਰ ਘੰਟੇ ਕੰਮ ਕਰਕੇ, ਉਸ ਤੋਂ ਬਾਅਦ ਉਹਦੇ ਵਿੱਚ ਵੀ ਤੁਸੀਂ ਪੈਸੇ ਜਿਹੜੇ ਵਾ ਕਮਾ ਸਕਦੇ ਜੀ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਉਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਸ ਤਰ੍ਹਾਂ ਤੁਸੀਂ ਵੀਡੀਓ ਹੋਰ ਵੇਖਣਾ ਚਾਹੁੰਦੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਉਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।